ਹਾਈ ਗਾਇਸ, ਕੈਸੇ ਹੋ ਆਪ ਸਭ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਗਾਇਸ, ਤੁਹਾਡਾ ਸਵਾਗਤ ਹੈ ਆਪਣੇ ਨਿਊ ਚੈਨਲ ਪਰਮਜੀਤ ਸੰਧੂ। ਤੋ ਗਾਇਸ, ਪਹਿਲਾਂ ਆਪਾਂ ਇਸ ਚੈਨਲ ਤੇ ਪੰਜਾਬੀ ਵੀਡੀਓ ਬਣਾ ਕੇ ਪਾਉਂਦੇ ਹੁੰਦੇ ਸੀ, ਪਰ ਹੁਣ ਅੱਜ ਤੋਂ ਆਪਾਂ ਇਸ ਚੈਨਲ ਤੇ ਜਸਟ ਆਪਣੇ ਡੇਲੀ ਵਲੌਗ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੋ ਗਾਇਸ, ਅੱਜ ਤੋਂ ਆਪਣੇ ਡੇਲੀ ਵਲੌਗ ਆਇਆ ਕਰਨਗੇ ਇਸ ਚੈਨਲ ਤੇ, ਬਣੇ ਰਹੋ ਸਾਡੇ ਚੈਨਲ ਦੇ ਨਾਲ। ਤੋ ਗਾਇਸ, ਅੱਜ ਐਤਵਾਰ ਸੀ, ਤੁਹਾਨੂੰ ਪਤਾ ਹੈ ਕਿ ਬੱਚੇ ਅੱਜ ਘਰੇ ਸੀ ਤਾਂ ਬਹੁਤ ਸਤਾਉਂਦੇ ਆ, ਵਾਰ-ਵਾਰ ਪਾਣੀ ਨਹੀਂ ਮੁੱਕਦਾ ਉਹਨਾਂ ਦਾ, ਬਸ ਮਿੰਟ ਮਿੰਟ ਤੇ ਪਾਣੀ ਮੰਗੀ ਜਾਂਦੇ ਪਏ ਆ। ਅੱਜ ਤੁਹਾਨੂੰ ਦਿਖਾਉਂਦੇ ਆ ਕਿ ਕੀ ਕਰਦੇ ਪਏ ਨੇ ਬੱਚੇ ਬਾਹਰ, ਬਹੁਤ ਸਤਾਉਂਦੇ ਨੇ। ਅੱਜ ਆਪਾਂ ਕੰਮ ਤੋਂ ਵੀ ਲੇਟ ਹੋ ਗਏ, ਤੁਹਾਨੂੰ ਪਤਾ ਹੀ ਹੈ ਜਿਸ ਦਿਨ ਬੱਚੇ ਘਰੇ ਹੋਣ ਉਸ ਦਿਨ ਕੰਮ ਵੀ ਬਹੁਤ ਲੇਟ ਹੋ ਜਾਂਦਾ ਹੈ। ਤਾਂ ਅੱਜ ਤੁਹਾਨੂੰ ਮਿਲਾਉਂਦੇ ਆ ਬੱਚਿਆਂ ਦੇ ਨਾਲ। ਹਾਲੇ ਵਾਰਸ, ਫੜ ਪਾਣੀ। ਇੰਨੀ ਠੰਡ 'ਚ ਵੀ ਪਾਣੀ ਚਾਹੀਦਾ ਤੁਹਾਨੂੰ ਮਿੰਟ ਮਿੰਟ ਤੇ। ਤੁਸੀਂ ਵੀ ਪੀਣਾ? ਫਤਿਹ ਕਿੱਥੇ ਬੈਠਾ ਹੈ? ਪੀਣਾ ਫਤਿਹ ਪਾਣੀ? ਜਾਬ ਤੂੰ ਪੀਣਾ ਹੈ? ਓਏ ਪੀਣਾ ਹੈ? ਪੀ ਲੈ ਜੇ ਪੀਣਾ, ਫਿਰ ਬਾਰ-ਬਾਰ ਨਹੀਂ ਮੈਂ ਲੈ ਕੇ ਆਉਣਾ। ਭੱਜ ਗਿਆ।
ਮੈਂ ਉਹ ਪੀਣਾ।
ਕੀ ਹੋਰ ਪੀਣਾ? ਇੰਨਾ ਪਾਣੀ ਕੀ ਕਰਨਾ?
ਪੀਣਾ ਹੋਰ।
ਬਸ ਕਰ ਜਾ, ਫੇਰ ਪੀ ਲਈ ਬਾਅਦ ਚ ਰੁੱਕ ਕੇ। ਲਿਆ ਕੇ ਦਿੰਨੀ ਅੰਦਰੋਂ,
ਪਾਣੀ ਹੋਰ ਪੀਣਾ ਮੈਨੇ।
ਲਿਆ ਦਿੰਨੀ ਲਿਆ ਦਿੰਨੀ। ਇੱਥੇ ਤੁਹਾਨੂੰ ਰੱਖ ਦਿੰਨੀ ਵੱਡਾ ਜਿਹਾ ਭਾਂਡਾ, ਤੇ ਜਦੋਂ ਮਰਜ਼ੀ ਜੀ ਕਰਦਾ ਬਾਲਟੀ ਨੂੰ ਮੂੰਹ ਲਾ ਲਿਆ ਕਰਿਓ। ਤੂੰ ਕਿੱਥੇ ਚੱਲਿਆ? ਪੋਚੇ ਗਿੱਲੇ, ਅਜੇ ਨਹੀਂ ਜਾਣਾ ਅੰਦਰ। ਚੱਲਾ ਫੜਾ ਗਲਾਸੀ ਵਾਰਸ। ਹੂੰ ਵਾਰਸ ਫੜਾ ਗਲਾਸੀ। ਇੱਕ ਥਾਂ ਤੇ ਬਹਿ ਜਾਓ, ਐਵੇਂ ਨਾ ਤੜਫਦੇ ਫਿਰੋ। ਅੱਜ ਘਰ ਅੱਜ ਵੇਖੋ ਗਾਇਸ ਕੀ ਕਰਦੇ ਪਏ ਆ। ਹੌਲੀ ਮਾਰੀ, ਇਹ ਬਾਲ ਬੜੀ ਭਾਰੀ ਹੈ ਨਾ, ਸਿਰ ਸੁਰ ਨਾ ਖੋਲਦੀ ਕਿਸੇ ਦਾ। ਆਹ ਕੁੜੀ ਤੇ ਬਸ ਸਾਡੀ ਸਾਰਾ ਦਿਨ ਫੋਨ ਹੀ ਵੇਂਦੀ ਰਹਿੰਦੀ। ਬੰਦ ਕਰ ਦੇ ਫੋਨ ਨੂੰ, ਇੰਨਾ ਫੋਨ ਨਹੀਂ ਵੇਖੀਦਾ ਹੁੰਦਾ। ਤੂੰ ਵੀ ਖੇਡ ਖੂਡ ਲਾ ਵੇ, ਖੇਡਣ ਦਾ ਵੀਰ।
ਹਾਂ, ਉਹ ਜੇ
ਜਿਵੇਂ ਲੀੜੇ ਚ ਮੈਲ ਕੱਢ ਦਈਦੀ ਉਵੇਂ
ਉਵੇਂ ਕੱਢੀ ਦੀ ਇਹਦੀ ਤੇ ਪੂਰੀ ਰੀਝ ਨਾਲ, ਜਿਵੇਂ ਥਾਪੀ ਨਾਲ ਲੀੜਾ ਨੀ ਕੁੱਟੀ ਦਾ।
ਜਿਵੇਂ ਨਿਖਰ ਜਾਵੇ ਲੀੜਾ।
ਅਗਲੇ ਦੇ ਪੈਰ ਪਾਪ ਧੋ ਕੇ ਛੱਡੀ ਦੇ, ਆਪਦੇ ਭਾਵੇਂ ਉਤਰੇ ਲੱਕ ਚੜ ਜਾਣ।
ਵੇਖ ਲਾ ਆਵਾਜ਼, ਉਹ ਚ ਆਵਾਜ਼ ਨਹੀਂ ਆਉਣੀ।
ਪਾ ਲਓ ਪਹਿਲਾਂ ਥਾਰ, ਫੇਰ ਲਿਆਵਾਂਗੇ।
ਗੋਲਕ ਭੰਨ ਕੇ ਲਿਆਉਣੀ ਉਹਨੇ।
ਤੇ ਮੈਂ ਹੱਸਣ ਡਈ, ਮੈਂ ਇੱਕ ਤਾਰ ਲੈ ਆਉਣੀ ਆ ਤੇ ਆਪਾਂ ਰਹਿੰਦੇ ਖੁੰਦੇ ਇੱਕ ਕੋਠੀ ਪਾ ਲੈਣੀ, ਜੇ ਹੋਰ ਕੋਈ ਸਮਾਨ ਹੋਇਆ ਆਪਾਂ ਸਭ ਕੁਝ ਉਹ ਜਮਾ ਕਰ।
ਜੇ ਪੈਸੇ ਫੇਰ ਵੀ ਬਚ ਜਾਣੇ, ਫੇਰ ਉਹ ਜਮ੍ਹਾਂ ਕਰਾ ਲਾਂਗੇ ਬੈਂਕ ਦੇ ਵਿੱਚ ਕੇ।
ਗੋਲਕ ਇੱਕ ਹੋਰ ਲਾ।
ਮੈਂ ਆਂਦਾ ਏਡੀ ਆਂਦਾ ਪਾਪਾ ਆਪਣਾ ਥਾਰ ਲਿਆਉਣੀ ਮੈਂ ਜਿੱਦਣ ਵੀ ਗੋਲਕ ਭੰਨੀ।
ਗੋਲਕ ਕਿੰਨੇ ਲਾਈ?
ਉਹਨੇ ਲਾਈ ਆ ਨਾ।
ਮੈਂ ਤਾਂ ਤੂੰ ਵੀ ਲੈ ਦੇ ਫਤਿਹ ਵਾਰਸ ਨਾਲ ਇੱਕ ਇੱਕ, ਜਦੋਂ ਵੱਡੇ ਹੋਣਾ ਵਾ ਥਾਰ ਲੈ ਆਵਾਂਗੇ ਆਪਾਂ ਫਿਰ।
ਮੈਂ ਆਹ
ਗੋਲਕ।
ਹੂੰ।
ਗੋਲ ਕਲਾ ਦੀ ਨਾ, ਇੰਨੇ ਚਿਰ ਨੂੰ ਹੱਛੂ ਜਿੱਡੇ ਹੋਣਗੇ ਆਪਾਂ ਵੀ ਭੰਨ ਲਾਂਗੇ ਉਦੋਂ।
ਇਹ ਤਾਂ ਥੋੜਾ ਕੁ ਚਿਰ ਹੋਇਆ ਲਾਈ ਦੀਦੀ ਦੇ ਦਸ ਵੀਹ ਦੇ ਦੇ ਦਾਦੀ ਦੇ ਦੇ ਬਲਸਨ ਤੋਂ ਵੀਹ ਤੀਹ।
ਆਪਾਂ ਤੇ ਉਹਦੇ ਆਪਾਂ ਤੇ ਮਹੀਨੇ ਨੂੰ ਭੰਨ ਲੈਣੀ, ਉਦੋਂ ਲੋੜ ਪੈਣੀ।
ਇਹ ਬੜੇ ਚਿਰ ਦੀ ਕਾਲੀ ਜਾਪ ਨੇ ਭੰਨ ਲਈ, ਮੇਰੀ ਰਹਿ ਗਈ, ਜਾਪ ਨੇ ਭੰਨ ਲਈ।
ਜਾਂ ਆਪਣੇ ਉਹ ਤੇ ਜੋੜ ਲਈ ਵਿਚਾਰੇ ਨੇ ਕਿ ਮੁੜ ਕੇ ਭੰਨ ਲਏ ਤੇ ਵਰਤੀ ਜਾਵੇ।
ਆਹੋ, ਤੇ ਪਤਾ ਨਹੀਂ ਕਿੰਨੇ ਕੁ ਨਿਕਲਣੇ। ਪੰਜ ਸੌ ਦਾ ਪੱਤਾ ਤੇ ਕੋਈ ਵੀ ਨਹੀਂ ਪਾਇਆ, ਦਸਾਂ ਦੇ ਦਸਾਂ ਦਸਾਂ ਵੀਹਾਂ ਦੇ ਪੰਜਾਹ ਦੇ, ਸੌ ਦਾ ਹੋਊਗਾ ਇੱਕ ਦੋ, ਜ਼ਿਆਦੇ ਪੈਸੇ ਨਹੀਂ ਪਾਏ।
ਨਹੀਂ, ਜਾਂ ਆਪਣੇ ਜੇ ਚੁੱਪ ਦੇ ਦੇ ਕੇ ਜਾਂਦਾ ਹੀ ਪਾ ਲੈਂਦਾ ਹੁੰਦੇ ਹੈਗੇ ਪੰਜ ਸੌ।
ਜੈ ਬੰਦਾ ਆਂਦਾ ਆਂਦਾ ਚਾਚੂ ਮੈਂ ਨਾ ਤੁਹਾਨੂੰ ਦੱਸਾਂ ਵੀ ਮੈਂ ਨਾ ਮੈਂ ਵੇਖ ਮਾੜਾ ਮੋੜ ਪੜ੍ਹ ਲੈਂਦਾ ਤੇ ਮੇਰੀ ਇੰਨੀ ਦੁਰਦਸ਼ਾ ਹੁੰਦੀ ਤੇ ਜਿਹੜੇ ਮੇਰੇ ਫਰੈਂਡ ਉਹਨਾਂ ਨੂੰ ਤਾਂ ਆਉਂਦਾ ਕੁੱਖ ਨੀ ਉਹਨਾਂ ਦਾ ਕੀ ਹਾਲ ਹੁੰਦਾ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ।
ਇਹਦੇ ਨਾਲ ਕਿਤੇ ਸਲਾਈ ਪਿਆ ਰਿਹਾ।
ਅੱਛਾ
ਹੂੰ।
ਵਧੀਆ, ਠੀਕ ਠਾਕ। ਉਹ ਹੁਣੀ ਬੈਠੇ ਆ।
ਆਂਦਾ ਮੇਰੀ ਏਡੀ ਕੁੱਤੇ ਖਾਣੀ ਹੁੰਦੀ ਤੇ ਜਿੰਨਾਂ ਨੂੰ ਕੱਖ ਨਹੀਂ ਆਉਂਦਾ ਉਹਨਾਂ ਦਾ ਕੀ ਬਣਨਾ।
ਕੌਣ ਬਚਿੱਤਰ ਆ, ਦੀਦੀ ਹੁਣੀ ਬੈਠੇ।
ਅੱਛਾ, ਤੇਰੇ ਤੋਂ ਵੀ ਜਮਾਨ ਹਸਤੀਆਂ ਹੈਗੀਆਂ ਸਕੂਲ।
ਹੂੰ,
ਹੋਰ
ਵਾਧੂ।
ਵਧੀਆ, ਠੀਕ ਠਾਕ।
ਵਾਧੂ।
ਅੱਛਾ,
ਕੀ ਕਰਨ ਦਾ?
ਇਹ ਸਕੂਲ ਦਾ ਤਾਂ ਏਡੀ ਮਾੜੀ ਹਾਲਤ ਵਾ ਨਾ, ਇਹਨਾਂ ਕਾਪੀਆਂ ਨਹੀਂ ਵੇਖਣੀਆਂ ਵੀ ਬੱਚਿਆਂ ਨੇ ਕੰਪਲੀਟ ਕੀਤੀਆਂ ਨਾ, ਮਾਂ ਪਿਓ ਨੇ ਦੱਸਣਾ
ਅੱਛਾ, ਵਿਆਹ ਗਏ ਅੱਜ?
ਤੇ ਸਾਨੂੰ ਪਤਾ ਵਾ।
ਸਾਰੇ ਗਏ?
ਹਨਾ।
ਹਾਂ, ਆ ਸਾਡੇ
ਕਾਪੀ ਕੰਪਲੀਟ ਵੀ ਜਿੱਦਣ ਪੇਪਰ ਹੁੰਦਾ, ਇੱਕ ਇਹਦੀ ਫਰੈਂਡ ਦਾ ਫੋਨ ਆਉਂਦਾ।
ਆਏ ਹਾਏ, ਆ ਪੇਪਰ ਉੱਤੋਂ ਆ ਗਏ ਆ ਤੇ ਮੁੰਡਾ ਮੇਰਾ ਅੱਜ ਫੇਰ ਕਾਪੀ ਮੰਗਣ ਡਿਆ।
ਆਏ ਫੋਨ ਚ ਆਈ ਟੀਵੀ ਚ?
ਮੈਂ ਭਰਾਵਾ ਜਿਹੜੀਆਂ ਵੇਲੀਆਂ ਵਿੱਚੋਂ ਪੇਜ ਪੂਜ ਬਚੇ ਉਹਨਾਂ ਤੇ ਕਰ ਲਾ, ਤੇ ਹੁਣ ਤੇ
ਅੱਛਾ,
ਉਹੀ ਨਾ, ਤੇ ਇਹਦਾ ਨਹੀਂ ਵੇਂਦੇ ਵੀ ਉਹਨਾਂ
ਪੇਪਰ ਆ ਗਏ ਬੱਸ 'ਚ ਹੁਣ।
ਹਾਂ, ਦੱਸਿਆ ਤਾਂ ਹੈਗਾ ਸੀ ਤੇ ਮੈਂ ਕਿਹਾ ਚੱਲ ਪੁੱਛਦੀ ਹਾਂ ਕਿੱਥੋਂ ਦੇ ਤੇ ਪਤਾ ਨਹੀਂ ਕਿੱਥੇ।
ਕਾਪੀਆਂ ਆਪ ਫੋਨ ਕਰਕੇ ਕਹਿ ਦਈਏ ਵੀ ਉਹ ਕਾਪੀ ਕਿਉਂ ਨਹੀਂ ਕੰਪਲੀਟ, ਤੇ ਫੇਰ ਕਹਿ ਦਈਏ ਅਸੀਂ ਕਰਾ ਦਾਂਗੇ।
ਹੂੰ।
ਇਹ ਨਹੀਂ ਕਹਿੰਦੇ ਕਾਪੀ ਤਾਂ ਫੀਸ ਸੱਤਰ ਅੱਸੀ ਹਜ਼ਾਰ ਲੈਂਦੇ।
ਅੱਛਾ ਅੱਛਾ, ਹਾਂ ਹਾਂ।
ਇਹ ਰਕਮ ਤਾਂ
ਫੀਸ ਤੇ ਉੱਥੇ ਵੀ ਏਡੀ ਹੈ।
ਫੀਸ ਤੇ ਖਰਚਾ ਓਨਾ ਹੀ ਸਾਡਾ ਇੱਥੇ ਜਾਣ ਡਿਆ ਇਹ ਮੈਂ ਆਪ ਖਰਚੇ ਤੋਂ ਕੋ ਨਿਆਣੇ ਢਾਤੇ।
ਅੱਛਾ ਅੱਛਾ, ਹੋਇਆ ਕੀ? ਐਕਸੀਡੈਂਟ ਹੋ ਗਿਆ? ਹੂੰ।
ਸਾਲ ਦਾ ਸੱਤਰ ਅੱਸੀ ਹਜ਼ਾਰ ਇੱਥੇ ਲੱਗਦਾ ਇੱਕ ਬੱਚੇ ਦਾ।
ਬਜਿੱਤਰ ਆਪਣਾ ਵੱਜ ਵੱਜਿਆ ਵੀ ਖਰਚੇ ਦੇਖੋ ਨਿਆਣੇ ਢਾਤੇ ਆਪਾਂ।
ਹੈਂ, ਦੱਸਿਆ ਤਾਂ ਹੈਗਾ ਹੀ, ਪਰ ਮੈਨੂੰ ਇਹ ਨਹੀਂ ਪਤਾ ਕਿ ਪਿੰਡ ਪੁੰਡ ਕਿਹੜਾ ਵਾ।
ਉਹ ਨਹੀਂ ਇੰਨੀ ਫੀਸ ਘੱਟ ਨਹੀਂ ਉਹਨਾਂ ਦਸ ਹਜ਼ਾਰ ਰੁਪਏ ਵੱਖਰਾ ਹੀ ਹੋਈ।
ਵੱਖਰਾ ਸਾਲਾਨਾ ਖਰਚਾ ਲੈਣ ਦਾ, ਹਰ ਸਾਲ ਲੈਣਾ, ਹਰ ਸਾਲ ਲੈਣਾ।
ਉਹ ਹਰ ਸਾਲ ਲੈਣਾ ਵੱਖਰਾ। ਅੱਛਾ, ਗੱਲ ਉੱਥੇ ਹੀ ਆ ਗਈ ਸੀ।
ਤੇ ਕੱਲਾ ਹੀ ਜਦੋਂ ਹੋਇਆ?
ਹਾਂ, ਇਹ ਆ ਵੀ ਤੈਨੂੰ ਜਿਹੜੇ ਫੰਕਸ਼ਨ ਫੰਕਸ਼ਨ ਹੁੰਦਾ ਜਾਂ ਕੋਈ ਕਿਤੇ ਲਾਉਂਦੇ ਕਰਦੇ, ਉਹ ਪੈਸਾ ਵੀ ਤੈਨੂੰ ਦੇਣਾ ਪੈਣਾ।
ਹੈਂ,
ਅਸੀਂ ਕੋਈ ਨਹੀਂ ਦਿੱਤਾ ਵਾ
ਹੂੰ।
ਅੱਛਾ ਅੱਛਾ
ਵੀ ਜਾਂ ਕੋਈ ਪ੍ਰੋਗਰਾਮ ਆ ਜਾਏ ਜਾਂ ਕੋਈ ਚੀਜ਼ ਦੇਣੀ ਆ ਜਾਂ ਕੁਛ।
ਉਦਾਂ ਪਹਿਲਾਂ ਵਾਲੇ ਆਂਦੇ ਕਾਪੀ ਕੂਪੀ ਦਿਆ ਕਰਾਂਗੇ, ਮੁੜ ਕੱਖ ਵੀ ਨਹੀਂ ਦਿੱਤਾ।
ਪਰ ਕਾਪੀ ਵੀ ਨਹੀਂ ਲਿਆਈ ਆਪ, ਸਗੋਂ ਬਾਅਦ ਚ ਲੈਣੀਆਂ ਪੈਂਦੀਆਂ।
ਅੱਛਾ।
ਅੱਛਾ, ਵੀ ਅੱਗੇ ਦੇ ਦਾਂਗੇ ਜਿਹੜੀ ਕਾਪੀ ਖਾ
ਪਰ ਉਹਨਾਂ ਨੇ ਕਿਹਾ ਸੀ ਪਰਮਜੀਤ, ਇਹ ਰੁਪਿੰਦਰ ਦੇ ਜਿਹੜੇ ਚੌਲ ਧਾਰੇ ਦਿੱਤੇ ਜੇ ਲੈਣੇ ਜੇ।
ਅਸੀਂ ਗੋਂਗਲੂ ਦੇ ਤੇ
ਆਈ ਗੋਂਗਲੂ ਦੇ ਤੇ ਉਹਨਾਂ ਉੱਤੇ।
ਮਰ ਜਾਣੀਆਂ ਨਹੀਂ ਤਾਂ ਗੋਂਗ।
ਚੌਲਾਂ ਦੇ ਵੰਡੇ ਗੋਂਗੂ ਵੇਖ ਲਾ, ਉਹ ਪਤੀਲਾ, ਉਹ ਭਾਂਡਾ।
ਉਹ ਭਾਂਡਾ ਫੜੀ ਕਿੱਥੇ ਪਾਉਣਾ।
ਹੈਂ?
ਉਹ ਭਾਂਡਾ ਮਿਣ ਕੇ ਦਿੱਤਾ ਹੈ ਨਾ ਚੌਲਾਂ ਦਾ, ਇਹ ਇਹ ਬਣ ਕੇ ਦਿੱਤਾ ਹੈ।
ਉਹ ਪਾ ਕੇ ਚ ਪਾ ਨਾ, ਉਹ ਪਰਨਾ ਚ ਪਾ।
ਨਹੀਂ, ਉਹ ਗੁਲਾਬੀ ਜਿਹਾ ਸੀ।
ਭਾਂਡਾ ਲਿਆ ਜਾ ਗੋਪੀ।
ਕੀ ਕਰਨਾ?
ਮਟਰ ਕੱਟਣਾ। ਇਹ ਵੀ ਵਿੱਚੇ ਰਹਿੰਦੇ ਦੇਣੇ, ਵੇਖੀ ਤੁਹਾਡੇ ਗੋਂਗਲੂਆਂ ਨਾਲੋਂ ਜ਼ਿਆਦਾ ਸਵਾਦ ਬਣਾਉਣੇ।
ਮੈਂ
ਮਟਰ ਪਾ
ਨਹੀਂ,
ਕਿੰਨੀ ਤੇਰੀ ਮਦਦ ਕਰਤੀ, ਨਾਲ ਹੀ ਗੋਂਗਲੂ ਵੀ
ਕੇ।
ਚਿੱਟੇ ਹੀ ਚੌਲ ਹੁੰਦੇ ਆ,
ਛਿਲਾ ਤੇ।
ਹੈਂ?
ਹੈਂ?
ਚਿੱਟੇ ਚੌਲ, ਚਿੱਟੇ ਗੋਂਗਲੂ।
ਹੈ ਨੀ,
ਹਾਂ ਹਾਂ।
ਅਸੀਂ ਸਗੋਂ ਮੋਟੇ ਦਿੱਤੇ ਤੁਹਾਨੂੰ, ਤੇਰੇ ਚੌਲ ਬਰੀਕ ਸੀ।
ਨਾਲ ਇਹ ਮਟਰ ਕਢਾ ਤੇ। ਕਿੰਨੀ ਮਦਦ ਕਰਾਤੀ ਵੇਲਾ ਤੇਰੀ।
ਨਾ ਕੀ ਤੇਰੇ ਚ ਜ਼ੋਰ ਆ ਗਿਆ ਹੈ?
ਤੇ ਹੋਰ ਮੈਂ ਆਪਣਾ ਕੰਮ ਕਰਨਾ, ਮੈਂ ਅੱਜ ਬੈਠੀ ਢੀਠਾਂ ਦੇ ਤਾਂ।
ਲਿੱਸੀ ਹੋ ਗਈ ਹੈ। ਕੀ ਰਹਿ ਗਿਆ ਕੰਮ ਤੇਰਾ?
ਆਹੋ ਹੀ।
ਤੇ ਇਹ ਤੇ ਮੈਂ ਵੀ ਧਰਨਾ ਹੀ ਆ।
ਮੈਨੂੰ ਪਤਾ ਨੀ ਸਬਜ਼ੀ ਸੁਬਜੀ ਦਾ ਬਹੁਤ ਹੁੰਦਾ।
ਮੈਂ ਅੱਜ ਹੀ ਧਰਨਾ ਕਿ ਸਵੇਰੇ ਧਰਾਂ?
ਤੇ ਕੱਲ੍ਹ ਤੱਕ ਤਾਂ ਇਹਨਾਂ ਨੇ ਹੋਰ ਤਰ੍ਹਾਂ ਹੋ ਜਾਣਾ ਚੀਰੇ ਜੇ।
ਧਰ ਲਾ ਕੇ। ਸਵੇਰੇ ਫੇਰਾ ਤੋਰੀ ਤੇ ਨਿਕਲ ਜਾਂਗੇ ਕਿਤੇ ਨਾ ਕਿਤੇ।
ਤਰੇਲ ਚ ਰੱਖ ਦੂੰ।
ਫਿਰ ਦਰਬਾਰ ਸਾਹਿਬ ਜਾਣਾ, ਚੱਲੀਏ? ਹੈਂ?
ਤੁਸੀਂ ਨਾ ਦਇਓ ਮਾਰੀ ਧੀਓ ਹੱਡੀ ਪਤਾ ਨਹੀਂ ਕਾਹਦੀ ਨਾ।
ਗੁਰੂ ਘਰ ਥੋੜੇ ਤੇਰਾ।
ਅਸੀਂ ਤੇ ਕਿੰਨੇ ਦਿਨਾਂ ਦਾ ਆਖਣ ਦੇ ਜਾਣਾ ਜਾਣਾ, ਜਾਇਆ ਨੀ ਜਾਂਦਾ।
ਹਾਂ, ਕਿੰਨੇ ਦਿਨਾਂ ਦਾ ਆਖਣ ਤੂੰ ਤੂੰ ਬਹਿਣਾ ਹੈ, ਪਰਸੋਂ ਦੜੰਗੇ ਮਾਰਨ ਜਾਣਾ ਸੀ, ਦੂਜਿਆਂ ਨੂੰ ਗੱਲਾਂ ਕਰਦੀ ਹੈ।
ਮੈਂ ਤੇ ਭਾਵੇਂ ਜਾਣਾ ਕਿ ਨਹੀਂ ਜਾਣਾ।
ਤੈਨੂੰ ਤੇ ਗੁਰੀ ਦੇ ਅੰਤਰੇ ਸੂਟ ਡੀਕਣ ਦਏ। ਹਾਂ, ਪਖੰਡ ਵੇ ਕਰਦੀ ਕਿੱਡੇ।
ਪਖੰਡ ਨਹੀਂ ਕਰ।
ਜਾਣਾ ਭਲਾ ਤੂੰ?
ਅਸੀਂ ਕਿਹੜੀਆਂ ਤੁਰੀਆਂ ਹਜੇ।
ਆਹੋ, ਨਹੀਂ ਇਹ ਓਦਾਂ ਹੀ ਕਰਦੀ, ਮੈਨੂੰ ਸਾਰਾ ਪਤਾ ਇਹਦਾ।
ਨਹੀਂ ਸੱਚੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ।
ਵੀਰ ਹੱਸਦਾ ਹੀ ਮਿੱਠਾ ਮਿੱਠਾ ਜਿਹਾ।
ਮੈਨੂੰ ਤਾਂ ਕਹਿੰਦਾ ਤਾਂ ਉੜ ਕੇ ਮੈਂ ਉੱਥੇ ਚੱਲੀ, ਮੈਂ ਉੱਥੇ ਜਾਣਾ, ਮੈਨੂੰ ਐਕਟਿਵਾ ਲਿਆ ਦੇ ਉੱਧਰ। ਕੀ ਗੱਲ ਕਹਿੰਦੀ ਗਈ ਜਾਂਦੇ, ਕਿੱਥੇ ਗਈ ਜਾਂਦੇ? ਕਿਤੇ ਨਹੀਂ ਗਈ,
ਜੀ ਨੀ ਕਰਦਾ ਚੱਲ।
ਉਹਨੂੰ ਕਿ ਕੀ ਪਤਾ ਕਿੱਦਾਂ ਲਿਆ ਕੇ ਦਿੱਤੀ, ਕਿਹੜਾ ਮੰਤਰ ਮਾਰੇ ਰਾਜ। ਮੈਂ ਕਿਤੇ ਵੀ ਨਹੀਂ ਜਾਂਦੀ, ਮੈਂ ਕਿਤੇ ਵੀ ਨਹੀਂ ਜਾਂਦੀ।
ਕਿਤੇ ਜਾਵੇ ਹੀ ਨਾ।
ਤੇ
ਮੈਂ ਲਿਆ ਗਈ ਡੱਕੀ ਹੁਣ ਨਾ ਤੇਰੇ ਕਿੱਥੇ ਗਿਆ? ਮੈਂ ਤੇ ਮਾਸੀ ਕੋ ਜਾਣਾ, ਮੈਂ ਤੇ ਫਲਾਣੇ ਦਾ ਪਤਾ ਲੈਣ ਜਾਣਾ, ਮੈਂ ਤੇ ਇੰਨਾ ਚਿਰ ਹੋ ਗਿਆ ਉੱਥੇ ਗਈ ਨਹੀਂ, ਮੈਨੂੰ ਐਕਟਿਵਾ ਲਿਆ ਦੇ।
ਤੂੰ ਖਾਸੇ ਦੁਕਾਨ ਇੱਟ ਵੱਲ
ਉਹ ਹੁਣ ਖਾਸੇ ਵਾਲਾ ਰੋਡ ਪਾਰ ਕਰਨ ਨੂੰ ਜੀ ਨਹੀਂ ਕਰਦਾ। ਲੈ ਜਾਣੀ ਉਧਰੋਂ ਪਾਰ ਫੇਰ ਮੈਨੂੰ, ਜਦੋਂ ਮੈਂ ਉਧਰ ਆਉਣਾ ਮੈਨੂੰ ਰੋਡ ਫੇਰ ਪਾਰ ਕਰਾ ਲਈ ਤੇ ਮੈਂ ਫੇਰ ਪਾਰ
ਤੂੰ ਆ ਤੇ ਥੱਲੇ ਉਤਰ ਕੇ ਕਰ, ਜ਼ਰੂਰੀ ਵੀ ਤੂੰ ਚੜ ਕੇ ਤੂੰ ਉਹ ਕਰਨਾ ਵਾ ਰਸਤਾ ਜਿਹਾ ਪਾਰ ਪਾਰ ਹੀ ਥੱਲੇ ਉਤਰ ਜਾਣੀ ਹੁੰਦੀ ਜੇ ਨਵੀਂ ਨਵੀਂ ਨੇ।
ਥੱਲੇ ਉਤਰ ਕੇ ਰੋਡ ਕ੍ਰਾਸ ਕਰਦੀਆਂ ਨੀ ਨਵੀਂ ਨਵੀਂ ਤੇ।
ਹਾਂ, ਨਵੀਂ ਨਵੀਂ ਤੇ ਉਤਰ ਲੈ
ਹੋਰ ਇਹਨੂੰ ਮੈਂ ਦੱਸਿਆ ਦੀਦੀ ਨੂੰ, ਮੈਂ ਉਤਰ ਕੇ ਕਰ ਲਿਆ ਕਰ। ਉਹਨੇ ਉਧਰ ਮਟਰ ਸੁੱਟੀ ਜਾਂਦੇ।
ਮਰ ਜਾਣੀ ਆ, ਮੇਰੇ ਮਟਰ ਸਾਰੇ ਡੰਡ ਲਾਏ।
ਅੰਧੀਏ ਆਹ ਹੀ ਗਏ ਆ। ਲੈ ਇਹਦੇ ਚ ਡਿੱਗ ਪਿਆ, ਚੱਲਾ ਸੱਟ ਦੇ।
ਇਹਦੇ ਵਿੱਚ ਸੁੱਟ ਤੇ
ਬਾਲਟੀ ਛਿੱਲਾਂ ਚ ਦਿਮਾਗ ਤੇ ਇਹਦਾ ਕਿਤੇ ਹੋਰ ਵੜਿਆ ਹੁੰਦਾ ਤੇ।
ਆਹ ਛਿੱਲਾਂ ਧਰ ਲਾ ਦੀਦੀ।
ਦਿਮਾਗ ਕਿੱਥੇ ਵੜਨਾ ਮੇਰਾ, ਦਿਮਾਗ ਤੇ ਇੱਥੇ ਹੀ ਆ, ਤੇਰੇ ਕੋਲ ਹੀ ਬੈਠਾ ਵਾ।
ਮੈਂ ਕਿਹਾ ਸਾਰੇ ਆਸੇ ਪਾਸੇ ਗਿਆ ਤੇਰਾ।
ਆਸੇ ਪਾਸੇ
ਆਸੇ ਪਾਸੇ ਤਾਂ ਹੀ ਜਾਵੇ ਨਾ ਜੇ
ਜੇ।
ਦੂਜਾ ਆਸੇ ਪਾਸੇ ਗਿਆ ਹੋਵੇ।
ਹਾਂ, ਉਹ ਤਾਂ ਮੇਰਾ ਵੇਖਾਂ ਸਾਹਮਣੇ।
ਤੇ ਤਾਂ ਹੀ ਕਹਿੰਦੀ ਵੀ ਉਹਦੇ ਲਈ ਵੀ ਫਿਰ ਪਿੱਛੇ ਇੱਕ ਬੈਗ ਤੇ
ਨਾ ਨਾ।
ਆਹ ਬਿੱਲੀ ਚੱਲੀ ਥੱਲੇ ਸਾਗ ਧਰਨ।
ਤੁਸੀਂ ਤਾਂ ਮਾਂਜੇ ਰੱਖੇ ਤਿੰਨੇ, ਇੱਕ ਕਰਮਜੀਤ, ਇੱਕ ਮੈਂ, ਇੱਕ ਗੋਪੀ,
ਤੇ ਚੌਥਾ
ਚੌਥਾ ਵੀ ਦਲਬੀਰਾ ਵਿੱਚ ਐਂਟਰੀ ਮਾਰਦਾ ਹੁੰਦਾ।
ਤਿੰਨਾਂ ਨੇ ਤੜਕੇ ਕਰਨੇ।
ਚੌਥਾ ਮਾਂ ਵੀਰ ਦਲਬੀਰਾ ਬੁੱਢੀਆਂ ਦੀ ਗੱਲਾਂ 'ਚ ਐਂਟਰੀ ਮਾਰਦਾ ਹੁੰਦਾ।
ਮੈਂ ਦੱਸ ਤੁਹਾਡੇ ਘਰ ਵਾਲੇ ਨੂੰ
ਸਾਡੇ ਨਹੀਂ ਮਾਰਦੇ।
ਸਾਡੇ ਨੀ ਮਾਰਦੇ।
ਉਹਨੂੰ ਕਿੱਡੇ ਦਿਨ ਬਣਾਇਆ।
ਤੂੰ ਤੂੰ ਆਪ ਦੱਸ ਦੇ, ਜਿਹੜੀ ਗੱਲ ਹੁੰਦੀ ਆ ਆ ਐ ਆਂਦਾ, ਇਹ ਐ ਆਂਦਾ, ਅਸੀਂ ਕਦੀ ਆਖਿਆ ਸਾਡੇ ਘਰ ਵਾਲੇ ਐ ਆਂਦੇ?
ਉਹ ਵੀਰ ਦਲਬੀਰਾ ਵਾਲਾ ਨਾਲ ਨਾ ਰਹਿੰਦਾ ਈ।
ਤੂੰ ਆਪੇ ਆਪੇ ਮਸ਼ਹੂਰੀ ਉਹਦੀ ਕੀਤੀ, ਅਸੀਂ ਨੀ ਕੀਤੀ।
ਤੂੰ ਦੁੱਖ ਵੀ ਨਹੀਂ ਦੱਸ ਸਕਦੀ ਹੁਣ ਮੈਂ ਕੋ ਮੈਂ ਤਾਂ
ਹੁਣ ਵੀ
ਦੁੱਖ
ਵੀਡੀਓ ਨਹੀਂ ਬਣਦੀ,
ਹਾਂ, ਵੀਰ ਦਲਬੀਰੇ ਨੂੰ ਨਾਲ ਰੱਖਿਆ ਕਰਨਾ।
ਵੀਡੀਓ ਨਹੀਂ ਬਣਦੀ।
ਹਾਂ
ਕੀ ਕਰਾਂ ਚੱਪ ਜੇ ਮੈਂ ਕਿਤੇ ਇਹ ਨਹੀਂ ਆਂਦਾ ਵੀ ਚਲੋ ਮੈਂ ਕੋਈ ਨਹੀਂ ਤੂੰ ਨਾ ਬਣਾਇਆ ਕਰ, ਤੈਨੂੰ ਘਰੋਂ ਦੇ ਦੇ ਕਰੂ ਯਾਦ।
ਦੇ ਦੇ ਕਰੂ।
ਇਹ
ਤੈਨੂੰ ਕਿਹਨੇ ਆਖਿਆ ਤੂੰ ਬਣਾ? ਤੈਨੂੰ ਦਿਆ ਕਰ ਨਹੀਂ ਬਣਦੀ ਤੇ ਜਾਣ ਕੇ ਤੂੰ ਟੱਕਰੀਆਂ ਮੈਂ ਵੇਲੇ ਤੋਂ ਇਸ
ਹੂੰ। ਨਹੀਂ ਨਹੀਂ, ਇਹ ਤੇ ਬਣਾਇਆ ਕਰੀਏ ਅੰਤਰੇ, ਅੱਜ ਬਣਾਈ ਨੀ, ਕੀ ਹੱਸ ਖੇਡ ਕੇ ਟਾਈਮ ਪਾਸ ਕਰ ਲਿਆ।
ਹੁਣ ਆਪਾਂ ਬਲੌਗ ਹੀ ਪਾਇਆ ਕਰਨੇ, ਬਲੌਗ ਹੀ ਪਾਇਆ ਕਰਨੇ।
ਮੈਨੂੰ ਨਾ ਆਖ, ਮੈਂ ਆ ਗਈ।
ਵਿਹਲਾ ਸਗੋਂ ਬਲੌਗ ਏਦਾਂ ਫੋਨ ਫੜ ਕੇ ਬੈਠੇ ਰਹਿ। ਹੂੰ।
ਸੌਖਾ ਹੀ ਕੰਮ ਕਰਨਾ, ਔਖਾ ਨਹੀਂ ਕਰਨਾ। ਕੀ ਤਾਂ ਕਿਸਮਤ ਨੂੰ ਚੱਲ ਹੀ ਜਾਵੇ।
ਇਹ ਵੀ ਐਡਿਟ ਕਰਨਾ ਪਿਆ ਕਰੂਗਾ।
ਚਲਾਓ ਸਿਰ ਵਾਈਏ ਫਿਰ, ਸਿਰ ਵਾਈਏ। ਹਾਈ ਕਰ ਦੋ, ਹਾਈ ਹਾਈ ਕਰ ਦੋ। ਚਲਾ ਜਾਓ, ਚਲਾ ਜਾਓ, ਸਿਰ ਵਾਈਏ, ਆ ਜਾਓ।
ਉਹ ਵੀ ਇਹਦੇ ਚ ਹੀ ਹੈ।
ਮਿਰਚਾਂ ਹੈਗੀਆਂ ਹਰੀਆਂ?
ਨਾ ਨਾ, ਮਿਰਚਾਂ ਨਹੀਂ।
ਕਿਉਂ ਦੇ ਗੋਂਗਲੂਆਂ ਚ ਪਾਉਣ ਨੂੰ
ਮਿਰਚਾਂ ਦੱਸ ਇੱਥੇ ਹੈ ਵੀ ਕਿਤੇ ਖਰੀਦ ਕੇ ਰੱਖ ਕੇ ਗਈ ਆ? ਹੱਦ ਕਰੀ ਜਾਨੀ ਤੂੰ।
ਦੇ ਗਾਂ ਗਾਂ ਬਣ ਗਏ ਗੋਂਗਲੂ।
ਲੈ। ਅਸੀਂ ਤੜਕਾ ਵੀ ਲਾ ਲਿਆ, ਖਾ ਵੀ ਲਏ, ਸਾਰਾ ਕੰਮ ਕਰ ਲਿਆ, ਤੂੰ ਹੀ ਰਹਿ ਗਈ।
ਆ ਲੈ।
ਹੂੰ।
ਦੇ ਮੈਨੂੰ ਵੀ।
ਮਿਰਚ ਦੇ ਦੇ।
ਗੁਰਪ੍ਰੀਤ ਆ ਅੰਦਰ, ਗੁਰਪ੍ਰੀਤ ਹੈਗੀ, ਲੈ।
ਤੇਲ ਲੱਗਣ ਦਿਆ
ਥੋੜੀਆਂ ਲਿਆਵੀਂ।
ਨੂੰ ਜਿਵੇਂ ਸਾਰੀਆਂ ਲੈ ਜਾਂਦੀਆਂ ਤੇ
ਨਹੀਂ, ਥੋੜੀਆਂ ਲਿਆਵੀਂ ਵੇਲਾ।
ਆ ਵੇਖਿਓ ਬੰਦੇ ਭਾਵੇਂ ਜਿੰਨ ਹੈ
ਓਨੀਆਂ ਪੰਜ ਮਿਰਚਾਂ ਨੀ ਕੱਲ ਤੇਰੀਆਂ ਗਿਣਤੀ ਦੀਆਂ, ਪੰਜ ਮਿਰਚਾਂ ਨੀ ਤੇਰੀਆਂ ਕੱਲ ਗਿਣਤੀ।
ਤੇ ਨਾ ਮੈਂ ਗੋਂਗਲੂਆਂ ਚ ਪੰਜ ਪਾਉਂਗੀ।
ਮੈਨੂੰ ਨੀ ਪਤਾ।